ਨਮਸਕਾਰ, ਤੁਸੀਂ ਦੇਖ ਰਹੇ ਹੋ ਪਾਵਰਫੁਲ ਨਿਊਜ਼ ਚੈਨਲ। ਜ਼ਿਲ੍ਹਾ ਫਰੀਦਕੋਟ ਦੇ ਕਸਬੇ ਕੋਟਕਪੂਰਾ ਦੇ ਪਿੰਡ ਪੰਜਗਰਾਈ ਕਲਾਂ ਤੋਂ ਪੁਲਿਸ ਅਤੇ ਐਕਸਾਈਜ਼ ਵਿਭਾਗ ਦੀ ਟੀਮ ਨੇ ਸਾਂਝੇ ਆਪਰੇਸ਼ਨ ਦੌਰਾਨ ਸ਼ਰਾਬ ਦੀਆਂ ਅੱਠ ਸੌ ਅੱਸੀ ਪੇਟੀਆਂ ਨਾਲ ਭਰਿਆ ਕੈਂਟਰ ਬਰਾਮਦ ਕੀਤਾ। ਜੀ ਹਾਂ, ਦੱਸ ਦਈਏ ਕਿ ਡਰਾਈਵਰ ਤੋਂ ਪੁੱਛਗਿੱਛ ਦੌਰਾਨ ਇਹ ਪਤਾ ਚੱਲਿਆ ਹੈ ਕਿ ਇਹ ਸ਼ਰਾਬ ਰਾਜਸਥਾਨ ਲੈ ਕੇ ਜਾਣੀ ਸੀ। ਦੇਖਦੇ ਹਾਂ ਪੂਰੀ report.
Doctor Pragya Jain I P S S S P Faridkot ਜੀ ਦੀ ਰਹਿਨੁਮਾਈ ਹੇਠ ਉਹਨਾਂ ਦੇ ਜੋ ਦਿਸ਼ਾ ਨਿਰਦੇਸ਼ ਹੈ ਮਾੜੇ ਅਨਸਰਾਂ ਦੇ ਖਿਲਾਫ ਕਾਰਵਾਈ ਕਰਨ ਸੰਬੰਧੀ, ਉਹਨਾਂ ਦੀ ਜਿਹੜੀ ਉਸ ਮੁਹਿੰਮ ਦੇ ਤਹਿਤ ਐਸਪੀਡੀ ਸ਼੍ਰੀ ਸੰਦੀਪ ਵਡੇਰਾ ਜੀ ਦੀ ਦੇਖ ਰੇਖ ਹੇਠ ਜ਼ਿਲ੍ਹਾ ਪੁਲਿਸ ਤੇ ਐਕਸਾਈਜ਼ ਪੁਲਿਸ ਵੱਲੋਂ, ਮਹਿਕਮੇ ਵੱਲੋਂ ਜਿਹੜਾ ਸਾਂਝੇ ਅਭਿਆਨ ਦੇ ਤਹਿਤ, ਜਿਸ ਵਿੱਚ ਕਰੀਬ ਅੱਠ ਸੌ ਅੱਸੀ ਪੇਟੀਆਂ ਅੰਗਰੇਜ਼ੀ ਸ਼ਰਾਬ ਦੀਆਂ ਅ, ਬਰਾਮਦ ਕੀਤੀਆਂ ਗਈਆਂ। ਡਰਾਈਵਰ ਜਿਹੜਾ ਹਨੂਮਾਨ ਰਾਮ ਪੁੱਤਰ ਸ਼ੰਕਰ ਰਾਮ, ਇਹ ਪਿੰਡ ਬਾੜਮੇਰ, ਜ਼ਿਲ੍ਹਾ ਰਾਜਸਥਾਨ ਦਾ ਰਹਿਣ ਵਾਲਾ ਹੈ। ਇਹਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਸ ਪਾਸੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਇਸ ਦੇ ਖਿਲਾਫ ਪਰਚਾ ਦਰਜ ਕਰਕੇ ਜਿਹੜੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ ਤੇ ਇਹਨੂੰ ਪੇਸ਼ ਅਦਾਲਤ ਕਰਨ ਉਪਰੰਤ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ। ਦੌਰਾਨੇ ਤਫਤੀਸ਼ ਇਸ ਤੋਂ ਪੁੱਛਗਿੱਛ ਦੌਰਾਨ ਸ਼ਰਾਬ ਕਿੱਥੋਂ ਲਿਆਂਦੀ ਹੈ ਤੇ ਕਿੱਥੇ ਲੈ ਕੇ ਜਾਣੀ ਸੀ, ਕੌਣ-ਕੌਣ ਇਹਦੇ ਨਾਲ ਮਿਲੀ ਭੁਗਤ 'ਚ ਨੇ, ਇਸ ਬਾਰੇ ਉਹ ਤੋਂ ਪੁੱਛ ਪੜਤਾਲ ਕੀਤੀ ਜਾ ਰਹੀ ਹੈ।
ਸਰ, ਕੁਛ ਇਹ ਪਤਾ ਲੱਗ ਰਿਹਾ ਵੀ ਇਹ ਲੈ ਕੇ ਕਿੱਥੇ ਜਾ ਰਿਹਾ ਜਾਂ?
ਇਹਦੇ ਬਾਰੇ ਪ- ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਫਿਲਹਾਲ ਤਾਂ ਉਹਨੇ ਦੱਸਿਆ ਕਿ ਰਾਜਸਥਾਨ ਨੂੰ ਲੈ ਕੇ ਜਾ ਰਿਹਾ ਸੀ, ਰਾਜਸਥਾਨ, ਗੁਜਰਾਤ। ਤੇ ਜਿਹੜੀ ਬਰਾਮਦ ਪੇਟੀਆਂ ਅੱਠ ਸੌ ਅੱਸੀ ਹੋਈਆਂ, ਉਹਨਾਂ ਵਿੱਚੋਂ ਕਰੀਬ ਬਿਆਸੀ ਸੌ ਚੁਤਾਲੀ ਜਿਹੜੀਆਂ ਬੋਤਲਾਂ ਨੇ ਤੇ ਬਾਨਵੇਂ ਸੌ ਚੌਂਹਠ ਪਊਏ, ਜਿਹੜੇ ਕੁਆਟਰ ਕਹਿ ਲੈਂਦੇ ਆ, ਉਹ ਅੰਗਰੇਜ਼ੀ ਸ਼ਰਾਬ ਦੇ ਬਰਾਮਦ ਹੋ ਗਏ ਆ।
ਜੀ।
ਬਾਕੀ ਪੁੱਛਗਿੱਛ ਚੱਲ ਰਹੀ ਹੈ, ਜੋ ਵੀ ਖੁਲਾਸਾ ਹੋਊਗਾ ਤੁਹਾਨੂੰ ਦੱਸ ਦਿੱਤਾ।